ਕੀ ਆ ਆਪੇ ਮੁੰਡੇ ਨੂੰ ਵੇਖ ਗਿਆ ਆਪੇ ਪਸੰਦ ਕਰ ਗਿਆ ਹੁਣ ਕਹਿੰਦੇ ਨਾ ਪੁੱਤ ਤੈਨੂੰ ਕੱਲਣਾ ਨਹੀਂ ਇਹ ਮੁੰਡਾ ਖੁਸਰਾਏ ਹੋ ਫਲਾਣਾ ਹੈ ਮੈਂ ਕਿਹਾ ਮਾਮੂ ਮੇਰੀ ਰੀਤੀ ਰਵਾਜ ਨਾਲ ਵਿਆਹ ਕੇ ਆਈਆਂ ਹੂੰ ਹੂੰ ਪੂਰੇ ਰੀਤੀ ਰਵਾਜ ਨਾਲ ਮੈਂ ਕਿਹਾ ਮੈਂ ਤੁਹਾਡੇ ਘਰੇ ਵਾਪਸ ਨਹੀਂ ਜਾਣਾ ਤੂੰ ਇਹ ਗੱਲ ਤੇ ਪੈਸੇ ਕਿੰਨੇ ਖੋਲ ਗਿਆ ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ ਮੁੰਡੇ ਨਾਲ ਮਿੱਠੀ ਹੋ ਉਹਦੇ ਕੋਲ ਸੋਨਾ ਲੈ ਕੇ ਆ ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੋ ਮੁੰਡੇ ਦੇ ਉੱਤੇ ਲਾਵਾਂਗੇ ਹੂੰ ਹੂੰ ਤੇ ਜਾ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ ਮੇਰੇ ਭਰਾ ਕਹਿੰਦੇ ਨੇ ਕੀ ਨਾਮ ਤੁਹਾਡਾ ਕਿਰਨ ਕਿੰਨੇ ਕਿੰਨੀ ਦਿਨ ਹੋ ਗਈ ਵਿਆਹ ਇਹਨੂੰ ਇੱਕ ਮਹੀਨਾ 40 ਦਿਨ ਹੋ ਗਏ ਜੀ ਤੇ ਕਿੱਥੇ ਤੁਹਾਡੇ ਪੇਕੇ ਨੇ ਸਰਸੇ ਵਿਆਹ ਕਿੱਥੇ ਹੋਇਆ ਤੁਹਾਡਾ ਵਿਆਹ ਸਾਡਾ ਸਰਸੇ ਹੋਇਆ ਤੇ ਸੋਹਰੇ ਮੇਰੇ ਵੀ ਬਵਾਲ ਦੇ ਨੇ ਤੇ ਕੀ ਹੋਇਆ ਜਿਹੜੀ ਉਹ ਅੱਜ ਗੁੰਡਾ ਕਰਦੀ ਕੀਤੀ ਆ ਅੱਜ ਗੁੰਡਾ ਕਰਦੇ ਉਹਨਾਂ ਨੇ ਕੀਤਾ ਕਿ ਮੇਰੇ ਘਰ ਵਾਲੇ ਤੇ ਇਲਜ਼ਾਮ ਲਾਦੇ ਨੇ ਕਿ ਵਿਆਹ ਆਵੇ ਇੰਹੇ ਖੁਸਰਾਏ ਤੂੰ ਇਹਨਾਂ ਦੇ ਘਰੋਂ ਪੈਸੇ ਪੁੱਛ ਲੈ ਤੇਨੂੰ ਅਗਾ ਕਿਸਦੇ ਹੋਰ ਵਿਆਹ ਦਾਂਗੇ ਕੀ ਹੋਣਾ ਤਾਂ ਦਾ ਤਾਂ ਨਹੀਂ ਕੋ ਬਣਾਇਆ ਐ ਸੋ ਜਾ ਬੱਕ ਜਗ ਵਿਆਹ ਕਰਾਉਣ ਦਾ ਜੈਸ ਤਰ੍ਹਾਂ ਕਰਕੇ ਐਵੇਂ ਨਹੀਂ ਕਰ ਰੱਖਾ ਪਰ ਇਹਨਾਂ ਵੈਸੇ ਇੱਕ ਕੁੱਟ ਮਾਰ ਬੜੀ ਕੀਤੀ ਐ ਅੱਜ ਦੋਆਂ ਹੀ ਪੰਗਿਆਂ ਨਾਲ ਤੇ ਮੈਂ ਇਹਨਾਂ ਨੂੰ ਕਹਿੰਦੀ ਆਂ ਆਪ ਹੀ ਮੁੰਡੇ ਨੂੰ ਵੇਖ ਗਏ ਆਂ ਆਪ ਹੀ ਪਸੰਦ ਕਰ ਗਏ ਹੁਣ ਕਹਿੰਦੇ ਆਂ ਆਪਾਂ ਤੈਨੂੰ ਕਰਨਾ ਨਹੀਂ ਇਹ ਮੁੰਡਾ ਖੁਸਰਾਇਓ ਫਲਾਣਾ ਹੈ ਮੈਂ ਕਿਹਾ ਮਾਮੂ ਮੇਰੀ ਰੀਤੀ ਰਵਾਜਾਂ ਨਾਲ ਵਿਆਹ ਕੇ ਆਈ ਆਂ ਹੂੰ ਹੂੰ ਪੂਰੇ ਰੀਤੀ ਰਵਾਜਾਂ ਨਾਲ ਮੈਂ ਕਿਹਾ ਮੈਂ ਤੁਹਾਡੇ ਘਰੇ ਵਾਪਸ ਨਹੀਂ ਜਾਣਾ ਬੁੱਤੀਆਂ ਪੈਣ ਦੇ ਰਿਸ਼ਤੇ ਮੰਗਦੇ ਨੇ ਬੜੀ ਕੁੱਤੇ ਕਹਾਣੀ ਕਰਤੀ ਇਹਨਾਂ ਨੇ ਅੱਜ ਕਿਵੇਂ ਆਏ ਨੇ ਬਤਨ ਅੱਜ ਆਏ ਨੇ ਮਾਰਨਾ ਮਾਰਨਾ ਚਾਹੁੰਦੇ ਨੇ ਮੈਨੂੰ ਕੀ ਕਹਿੰਦੇ ਇੱਕ ਜਾਂ ਸਾਡੇ ਨਾਲ ਵਾਪਸ ਚਲ ਜਾ ਸਾਡੇ ਮਗਰ ਬਿਆਨ ਦੇ ਆਪਾਂ ਮੁੰਡੇ ਨੇ ਸਜਾ ਦਿਵਾਨੀ ਐ ਮੇਰਾ ਘਰ ਵੀ ਬਣਾਣਾ ਮੈਂ ਕਿਹਾ ਸਜਾ ਨਹੀਂ ਮੈਂ ਮੁੰਡੇ ਨੂੰ ਦਵਾਉਂਦੀ ਜੀ ਮੇਰਾ ਘਰ ਬਣਾਣਾ ਜੇ ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ ਮੁੰਡੇ ਨਾਲ ਮਿੱਠੀ ਹੋ ਉਹਦੇ ਕੋਲ ਸੋਨਾ ਲੈ ਕੇ ਆ ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੋ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ ਮੇਰੇ ਭਰਾ ਕਹਿੰਦੇ ਨੇ ਤੇ ਅੱਜ ਕਿੰਨੇ ਕ ਜਣੇ ਆਏ ਸੀ ਜੀ ਅੱਜ ਕਹਿੰਨੇ 10 12 ਜਣੇ ਆਏ ਨੇ ਮੁੰਡੇ ਵੀ ਇੱਥੇ ਆਏ ਇੱਥੇ ਆ ਰਹੇ ਮੁੰਡੇ ਵੀ ਆਏ ਨੇ ਹੋਰ ਰਿਸ਼ਤੇਦਾਰ ਵੀ ਆਏ ਨੇ ਅੱਛਾ ਕੀ ਇਹ ਜਿਹੜਾ ਕਿੰਦੇ ਤੇ ਹਮਲਾ ਕਿੰਦਾ ਕੀਤਾ ਮੇਰੇ ਘਰ ਵਾਲੇ ਤੇ ਤੇ ਮੇਰੇ ਸਹੁਰੇ ਔਰ ਮੇਰੇ ਬਾਕੀ ਮੰਮੀ ਡੈਡੀ ਤੇ ਸਹੁਰੇ ਪਰਿਵਾਰ ਮੈਂ ਸਹੁਰੇ ਪਰਿਵਾਰ ਮਤਲਬ ਸਾਰਾ ਹੀ ਸੀ ਜਿਹਨੇ ਹਮਲਾ ਕੀਤਾ ਕੀ ਚੀਜ਼ ਦੀ ਮਾਰੀ ਇਹਨਾਂ ਦੇ ਉਹਨਾਂ ਕੋਲ ਰਫਲਾ ਵੀ ਗਿਆ ਸੀ ਹੂੰ ਹੂੰ ਕੋਈ ਕਰਪਾਨਾ ਕਰਪੂਨਾ ਕਾਪੇ ਵੀ ਲੈ ਰੱਖੇ ਸੀ ਚੀਜ਼ਾਂ ਵਾਧੂ ਲੈ ਕੇ ਆਨੇ ਸਾਨੂੰ ਮਿੱਠੀਆਂ ਗੱਲਾਂ ਚ ਲਾ ਕੇ ਇੱਕ ਹੋਰ ਪੰਚਾਇਤ ਮੁੰਡਾ ਆਇਆ ਏ ਇੱਕ ਨਾ ਸਾਡੇ ਪਿੰਡ ਦੀ ਧੀ ਪੈਨੇ ਹੁੰਦਾ ਕੋਈ ਜਵਾਈ ਪਾਈ ਇਥੇ ਰਹਿੰਦਾ ਏ ਉਹ ਆਇਆ ਏ ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ ਅਸੀਂ ਮਿੱਟੇ ਹੋ ਗਏ ਮੈਂ ਚਾਹ ਪਾਣੀ ਦਿੱਤਾ ਮੈਂ ਚਲ ਕਿਤੇ ਮੇਰੇ ਪੇਕੇ ਵਾਲੋਂ ਕੋਈ ਆਇਆ ਹੋਵੇ ਕੋਈ ਮਾਤੀ ਦੇਵੇਗਾ ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ ਉਤੋਂ ਨਾਲ ਚਲ ਉਹਨਾਂ ਦੇ ਮੇਰੇ ਮਾਮਿਆਂ ਨਾਲ ਗੱਲ ਕਰਾਤੀ ਆ ਦੀ ਭੈਣ ਨਾਲ ਵੀ ਗੱਲ ਕਰਾਤੀ ਅਸੀਂ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ ਉਨਾਂ ਚਿਰ ਮੇਰੇ ਮਾਮੇ ਹਮਲਾ ਕਰਨ ਆ ਗਏ ਮੈਂ ਨਾ ਕਿ ਮੈਂ ਚਲ ਮਾਮਾ ਅੱਜ ਵੀ ਮੈਂ ਸੋਚ ਲਾਵਾਂਗੀ ਜੀ ਕਿਵੇਂ ਹੈ ਨਹੀਂ ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ ਉਤੋਂ ਮੁੰਡੇ ਲੈ ਕੇ ਆ ਗਏ ਉਹ ਜਨਾਨੀ ਵੀ ਨਾਲ ਆ ਗਈ ਬੜੇ ਜਣੇ ਆਏ ਅੰਕਲ ਇੱਥੇ ਤੇ ਕੀ ਘਰ ਦੇ ਪੰਨ ਤੋੜ ਵੀ ਕੀਤੀ ਹਾਂਜੀ ਕਿੰਨੇ ਕਿ ਜੀ ਸਾਰਾ ਖਿਲਾਰ ਗਿਆ ਕੀ ਮਾਰਿਆ ਉਹ ਪੈਸਾ ਵੀ ਲੈ ਗਏ ਸੋਨਾ ਚਾਂਦੀ ਵੀ ਖੋ ਕੇ ਲੈ ਗਏ ਤੁਹਾਡੇ ਕੋਲ ਜਿਹੜਾ ਹਾਂਜੀ ਹੁਣ ਕੀ ਮੰਗਗੇ ਕਾਰਵਾਈ ਹੋਣੀ ਚਾਹੀਦੀ ਹਾਂਜੀ ਇਹ ਦਿਨ ਦਿਹਾੜੇ ਗੁੰਡਾ ਕਰਦੀ ਹੋਈ ਹਾਂਜੀ ਇਨਸਾਫ ਮਿਲਣਾ ਚਾਹੀਦਾ ਮੈਨੂੰ ਦਿਨ ਦਿਹਾੜੇ ਹੋਈ ਗੁੰਡਾ ਸੀ ਸਵੇਰੇ ਸਵੇਰੇ ਉੱਠਦੇ ਨਾਲ ਹੀ ਹਾਂਜੀ ਠੀਕ दादा चाचा एक जी गन सान मार के दे सारे अंदर मोटर दादा ज मार दा। मार सारे जी को भाग गए आज तो मेरे पति बीच कही आती बस से जा बगे हट मोर मजा ਨਾਮ ਤੋਂ ਡਾਈ ਜਗੀਰ ਸਿੰਘ ਜਗੀਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਹੋ ਅਸੀਂ ਹਬੀਬ ਵਾਲੇ ਦੇ ਤੇ ਜਿਹੜੀ ਨੋ ਕਿੱਥੇ ਵੇਚੀ ਨੋ ਆਂਦੇ ਆਪਣੇ ਚੱਕੇ ਦੀ ਕਿਹੜਾ ਸਰਸੇ ਦੀ ਹਾਂਜੀ ਅਸੀਂ ਵੇਹਾ ਕੀਤਾ ਬੜੇ ਸ਼ੌਂਕ ਨਾਲ ਹੂੰ ਹੂੰ ਵਾਕਾ ਦੇ ਨਾਲ ਵਾਕਾ ਕਰਨ ਲੱਗ ਪਏ ਸਾਨੂੰ ਇਹਨਾਂ ਦਾ ਪਤਾ ਨਹੀਂ ਬੇ ਕਿਹੋ ਜਿਹੇ ਬੰਦੇ ਨੇ ਕਿਹੋ ਜਿਹੇ ਨਹੀਂ ਕੁੜੀ ਰੈਣਾ ਚਾਹਦੀ ਉਹ ਆਂਦੇ ਨੇ ਬੈਸੀ ਅਕਰ ਵਿਆਹ ਤੇ ਇੰਦਰਾ ਧੱਕਾ ਕਰ ਗਏ ਹੂੰ ਹੂੰ ਜੋ ਕੁ ਮਾਲ-ਮੋਲ ਅਸੀਂ ਵਾਪਸ ਲੈ ਜਾਈਏ ਜੋ ਟੂਬ ਛੱਲਾ ਸਾਰਾ ਕੁਝ ਲਿਆ ਜਾਈਏ ਹੂੰ ਉਹ ਕੁੜੀ ਇਹ ਗੱਲ ਚਾਹਦੀ ਨਹੀਂ ਸੀ ਇੰਦਰਾ ਧੱਕਾ ਕੀਤਾ ਨੇ ਅੱਜ ਵਾ ਕਰਤੇ ਕੀ ਸਵੇਰੇ ਆਏ ਨੇ ਸਵੇਰੇ ਆਏ ਨੇ ਸਾਡਾ ਧੱਕਾ ਕੀਤਾ ਨਹੀਂ ਸਾਨੂੰ ਨਹੀਂ ਪਤਾ ਇਹ ਕੀ ਬੰਦਾ ਕੀ ਗੱਲਬਾਤ ਦੇ ਤਰ੍ਹਾਂ ਪਹਿਲਾਂ ਗੱਲਬਾਤ ਹੋਰੀ ਸੀ ਕੋਈ ਬੰਦਾ ਕਰ ਲਿਆ ਸੀ ਉਹ ਵਿੱਚ ਬਹਿਤੀ ਉਹਾਂ ਤਾਂ ਅਭੀ ਤੋ ਸਿੱਕੀ ਗੱਲ ਰੋਲਾ ਕੀ ਹੋਏ ਗੱਲਾਂ ਨਾ ਸਾਨੂੰ ਵਾਲਾ ਹੀ ਰੱਖਣੇ ਹੂੰ ਹੂੰ ਉਹਨਾਂ ਦੇ ਵਿੱਚ ਅਸੀਂ ਆਖਾ ਵੀ ਰੋਲਾ ਸਾਡਾ ਕੋਈ ਨਹੀਂ ਹੈਗਾ ਉਹ ਧੱਕਾ ਕਰਦੇ ਨੇ ਧੱਕੇ ਨਾਲੇ ਨਹੀਂ ਜਾਂਦੀ ਹੂੰ ਹੂੰ ਉਹਾਂ ਦੀ ਮੈਨੂੰ ਘਰ ਵਧ ਗਿਆ ਮੈਂ ਕਿਉਂ ਜਾਵਾਂ ਮੇਰੇ ਨਾਲ ਆਦੇ ਨ ਵਰਤ ਨੂੰ ਕਿਹ ਰ ਭਾ ਦੇਣਾ ਤੂੰ ਸੋਨਾ ਲਾਇਆ ਹਮ ਆਹ ਕਾਰ ਫਲਾਣ ਤੇਰਾ ਸੋਨਾ ਲਾ ਲੈ ਸਾਰਾ ਪੁੱਛ ਉਹ ਲੋਟ ਤੇ ਲਾਇਆ ਗਾ ਗਲੂ ਵੀ ਲਾਇਆ ਗਾ ਸਾਰਾ ਪੁੱਛ ਚਿੱਕੀ ਤਰੂਹੀ ਫਿਰ ਇਹਨਾਂ ਹਨ ਮਾਰ ਕਟ ਤੇ ਪੈਸਾ ਪਾਵੀ ਲਾਇਆ ਗਾ ਹਾਡਰ ਬੜਾ ੱੱਕਾ ਕੀਤਾ ਅਜ ਤਕਰੀਬ ਬੰਦੇ ਅਸੀਂ ਤਾਂ ਚਾਹਵਾ ਨਾਲ ਸਾਡੇ ਚਾਹ ਨਹੀਂ ਪੂਰੇ ਤਾਂ ਸਾਡੇ ਸਿਆਰ ਸੁਰਪਾੜ ਗਾ ਹਾਰਾ ਕੁਛ ਕਰਗ ਕਿੰਨੇ ਕਿ ਕਟ ਮਾਰ ਕੀਤੀ ਕਟ ਮਾਰ ਬੜੀ ਕੀਤੀ ਨੇ ਉਹਨਾਂ ਦੇ ਹੱਥੇ ਕਾਪੇ ਪਤਾ ਨਹੀਂ ਅਸਲਾ ਵੀਗਾ ਉਹਨਾਂ ਨੇ ਚਾਰ ਲੈ ਕੇ ਆਏ ਨੇ ਬਾਰੋ ਆਏ ਨੇ ਬਾਰੋ ਆਏ ਨੇ ਘਾਟ ਘਾਟ 25 30 ਬੰਦੇ ਸੀ ਹੂੰ ਹੂੰ ਅਸੀਂ ਦੋ ਪੁੱਤਿਆਂ ਨੂੰ ਪਿਓ ਪੁੱਤ ਰਹੇ ਗਏ ਅਸੀਂ ਤੇ ਇੱਕ ਮੇਰੀ ਨੂੰਹ ਸੀ ਇੱਕ ਮੇਰੀ ਲੜਕੀ ਹੈ ਮੇਰੇ ਘਰ ਦੇ ਅੰਦਰ ਲਾਤ ਤੋੜ ਗਏ ਭੰਨ ਤੋੜ ਵੀ ਕੀਤੀ ਭੰਨ ਤੋੜ ਕਰ ਕਰ ਸਾਰਾ ਹਰਨ ਨੁਕਸਾਨ ਵੀ ਕਰ ਗਨ ਅਸੀਸਾ ਸੂਸਾ ਸਭ ਤੋੜ ਗਨ ਆਵੇ ਮੇਰੇ ਕਮਰੇ ਦਾ ਹਾਲ ਕੀ ਹੋ ਆ ਪਏ ਤੁਹਾਡੇ ਤੇ ਕੀ ਮਾਰਿਆ ਇਹਨਾਂ ਨੇ ਸਾਡੇ ਤੇ ਕੋਈ ਪਤਾ ਨਹੀਂ ਕੀ ਕਾਤ ਮਾਰਿਆ ਨੇ ਕੀ ਚੀਜ਼ ਮਾਰੀ ਨੇ 판 ਤਾਂ ਸਮਝ ਨਹੀਂ ਆਈ ਹਾਂ ਨੇ ਤਾਂ ਬੜਾ ਨ ਧੱਕਾ ਕੀਤਾ ਬਹੁਤ ਹੀ ਕੀ ਇਹੋ ਜਿਹੇ ਬੰਦੇ ਤੇ ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਇਹਨਾਂ ਦਾ ਇਹ ਸਰਕਾਰ ਨੇ ਕੋਈ ਇਹਨਾਂ ਦਾ ਕਾਰਵਾਈ ਕਰਨੀ ਚਾਹੀਦੀ ਹਾਡਾ ਮੱਤ ਕਰੇ ਪਹਿਲਾਂ ਸਰਕਾਰਾਂ ਆਂ ਨਹੀਂਵੇਂ ਨਹੀਂ ਦੈਂ ਤੇੜੇ ਕੀ ਗੁੰਡਾ ਕਰ ਗੁੰਡੇ ਆਜ ਫਿਰ ਮੌਕੇ ਤੋਂ ਖੜੇ ਨੇ ਆਸੇ ਪਾਸੇ ਖੜੇ ਨੇ ਦੁਆਰੇ ਵੀ ਘੇਰਾ ਸਾਨੂੰ ਪਾਈ ਖੜੇ ਨੇ ਪਹਿਲ ਬਾਹਰ ਨਿਕਲ ਨਹੀਂ ਦੇਣਾ ਪੇਰ ਦੁਬਾਰਾ ਪਹਿਣਾ ਪੁਲਿਸ ਨੂੰ ਫੋਨ ਕੀਤਾ ਅਜੇ ਤੱਕ ਆਈ ਨਹੀਂ ਪੁਲਿਸ ਨੂੰ ਫੋਨ ਕੀਤਾ ਅਜੇ ਤੱਕ ਪਹੁੰਚਿਆ ਨਹੀਂ ਅਜੇ ਤੱਕ ਨਹੀਂ ਪਹੁੰਚਿਆ ਕੋਈ ਅਜੇ ਕੋਈ ਨਹੀਂ ਪਹੁੰਚਿਆ ਪੁਲਿਸ ਕੀ ਪਤਾ ਰੜੀ ਹੈ ਕਿ ਕੀ ਪੈਸੇ ਵਾਲੇ ਬੰਦੇ ਨਹੀਂ ਗਰੀਬ ਬੰਦੇ ਸਾਡੇ ਕੁਝ ਨਹੀਂ ਪੱਲੇਗਾ ਕੀ ਨਾਂ ਕੀ ਤੁਹਾਡਾ ਕੇਂਦਰ ਜੀ ਕੇਂਦਰ ਕਿੱਥੇ ਰਹਿੰਦੇ ਸਰਸਈ ਤੇ ਇੱਥੇ ਕਿਵੇਂ ਆਏ ਸੀਗੇ ਤੇ ਭਾਣਜੀ ਨੇ ਮਿਲਣ ਆਏ ਦੀ ਭਾਣਜੀ ਨੇ ਫੋਨ ਕਰਕੇ ਬੁਲਾਇਆ ਸਾਨੂੰ ਮਮਾ ਕਿਵੇਂ ਮਿਲ ਜਓ ਵੀ ਤੁਸੀਂ ਮੈਨੂੰ ਵਿਆਹ ਤੇ ਮਗਰੂਰ ਕਿਉਂ ਲਾਇਆ ਜੇ ਤੇ ਮਿਲਦਾ ਆਇਤੀ ਫਿਰਤੇ ਨਹੀਂ ਆਏ ਤੇ ਸਾਡੇ ਗੱਲ ਪੈ ਗਈ ਕੋਣ ਗੱਲ ਪੈ ਗਈ ਉਸ ਪਰੋਣਾ ਪਿਆ ਜੀ ਉਹਦਾ ਪਿਓ ਪਿਆ ਇੱਕ ਉਹਦਾ ਭਰਾ ਸੀ ਇੱਕ ਉਹਦੀ ਮਾਂ ਸੀ ਇੱਕ ਉਹਦੀ ਭੈਣ ਸੀ ਦੋ ਮੁੰਡੇ ਹੋਰ ਸੀ ਘਟਮਰ ਤਰਨਰ ਕੀਤੀ ਘਟਮਰ ਮਾਰਿਆ ਮਾਸੀਆ ਦੇ ਵਡੰਡਾ ਮਾਰਾ ਜੀ ਆ ਕੀ ਨੱਕ ਤੇ ਕੀ ਮਾਰਿਆ ਮੈਂ ਕਿਦੇ ਕੋਲ ਨਗਲ ਪਤਾ ਨਹੀਂ ਰਾਡ ਸੀ ਕੀ ਸੀ ਹਾਂ ਜੇ ਤੁਹਾਡੇ ਤੇ ਹਮਲਾ ਕਰਤਾ ਹਾਂਜੀ ਉਹਨਾਂ ਨੇ ਕਰੇ ਡਿੱਗ ਪਿਆ ਸੀ ਮੈਂ ਤਾਂ ਫਿਰ ਮੈਨੂੰ ਪਤਾ ਹੀ ਨਹੀਂ ਕਿੱਥੇ ਗਿਆ ਸੀ ਮੈਂ ਪਤਾ ਨਹੀਂ ਕੌਣ ਚੱਕ ਕੇ ਲਿਆ ਬਹੁਤ ਹੀ ਖੋਇਆ ਨੇ ਤੁਹਾਡੇ ਕੋਲ ਮੇਰੇ ਕੋਲ ਇੱਕ ਫੋਨ ਖੋ ਲਿਆ ਨਹੀਂ ਇੱਕ ਮੇਰਾ ਫੋਨ ਹੈਗਾ ਜੀ ਪੌਣ ਚਰ ਰਿਕਾਰਡਿੰਗਾਂ ਸੀ ਉਹ ਫੋਨ ਵੀ ਖੋ ਲਿਆ ਨਹੀਂ ਕੋਈ ਹੋਰ ਵੀ ਸਰਕਾਰੀ ਆ ਸਰਕਾਰੀ ਉਹਦੇ ਵਿੱਚ ਵਧਾ ਗਏ ਸੀ ਆਪਣੇ ਨਾਮ ਕੀ ਹੈ ਬਟੂਏ ਦੀ ਵਿੱਚੀ ਕੀ ਡਾਕੂਮੈਂਟ ਕੀ ਡਾਕੂਮੈਂਟ ਹੈਗੇ ਸੀ ਹਾਂ ਡਾਰ ਕਾਟ ਸੀ ਤੇ ਪੈਸੇ ਪੈਸੇ 3000 ਰੁਪਿਆ ਗਾ ਸੀ ਉਹ ਵੀ ਖੋਲ ਹਾਂ ਬਟ ਉਹ ਖੋਲ ਸਾਰੇ ਕਾਢ ਹੀ ਲਿਆ ਬਟ ਉਹ ਜੇ ਵਿੱਚੋਂ ਤੁਹਾਡੇ ਤਾਂ ਹੁਣ ਝੂਠੇ ਇਲਜ਼ਾਮ ਲਗਾ ਰਹੇ ਨੇ ਹਾਂ ਹੁਣ ਆਪੀ ਭਣਜੀ ਨੂੰ ਆਪਦੇ ਪਰ ਤਰਕ ਕਰਕੇ ਤੇ ਸਾਡੇ ਤੇ ਝੂਠੇ ਲਾ ਲਪਾਈ ਜਾਂਦੇ ਆ ਜੀ ਹਾਂ ਉਹਨੇ ਕਾਣ ਜੀ ਨਹੀਂ ਬੁਲਾਇਆ ਤੇ ਹੁਣ ਉਹਨਦੇ ਕੋਈ ਕਾਰਵਾਈ ਕਰਵਾਈ ਜਾਂਦੇ ਸਾਡੇ ਤੇ ਇਹ ਪੁਣੇ ਤੇ ਜਾਂਚ ਹੋਣੀ ਚਾਹੀਦੀ ਹਾਂ ਜਾਂਚ ਹੋਣੀ ਚਾਹੀਦੀ ਜੀ ਕੀ ਨਾਮ ਤੁਹਾਡਾ ਸੋਨੂ ਹੈ ਜੀ ਸਾਨੂੰ ਜਿਹੜਾ ਕੱਲ ਹੋਇਆ ਆਪਣੇ ਕਟਮਰ ਹੋਈ ਹੈ ਇੱਕ ਘਰੀਆ ਕੀ ਮਾਮਲਾ ਹੈ ਭਾਜੀ ਇਹ ਮਾਮਲਾ ਹੈਗਾ ਸੀ ਆਪਣਾ ਮਤਲਬ ਕੁੜੀਆ ਆਪਾਂ ਵਿਆਹੀ ਸੀ ਇੱਥੇ ਭਾਣਜੀ ਲੱਗਦੀ ਸਾਡੀ ਤੇ ਆਪਾਂ ਡੇਢ ਘੰਟਾ ਹੋ ਗਿਆ ਵਿਆਹੀ ਨੂੰ ਤੇ ਪਹਿਲਾਂ ਤਾਂ ਅਸੀਂ ਇੱਕ ਰਿਹਾ ਸਾਨੂੰ ਮਿਲਣੇ ਦਿੱਤਾ ਉਹ ਕੁੜੀਆ ਨੂੰ ਪਿਆ ਕੇ ਲੈ ਗਏ ਮੁੰਡਾ ਆਪੀ ਕਿੱਥੇ ਵੇਖੀ ਅਸੀਂ ਇੱਥੇ ਆ ਬੀਬੋ ਵਾਲੇ ਵਿਆਹੀ ਹੈ ਕਿੱਥੇ ਕਿੱ데 ਪੰਜਾਬ ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈਗਾ ਮੁਕਤੀਆ ਸਿੰਘ ਜੀ ਹਾਂਜੀ ਤੇ ਇਹ ਪਹਿਲੇ ਪਤਾ ਨਹੀਂ ਵਿਆਇਆ ਸੀ ਕਿ ਨਹੀਂ ਠੀਕ ਹੈ ਸਾਨੂੰ ਇਹਨੇ ਦੱਸਿਆ ਨਹੀਂ ਵਿਚੋਲੇ ਨੇ ਵਿਚੋਲੇ ਨੇ ਕੋਈ ਪੈਸੇ ਪੁਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ ਤੇ ਬਾਅਦ ਵਿੱਚ ਕਿਤੇ ਗੁਡੀਆਂ ਨੂੰ ਲੱਗਾ ਪਤਾ ਤੇ ਗੁਡੀਆਂ ਨੂੰ ਪਜਾਲ ਜਾਂਦਾ ਕਦੇ ਕਿੱਧਰ ਲਾਇਆਦਾ ਕਦੇ ਕਿੱਧਰ ਅਸੀਂ ਮਿਲਣ ਆਨੇ ਫਿਰ ਸਾਨੂੰ ਉਸ ਤੋਂ ਬਾਅਦ ਹੁਣ ਡੇਢ ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ ਕਹਿੰਦੇ ਮਾਮੂ ਐਸ ਤਰ੍ਹਾਂ ਤੁਸੀਂ ਆ ਜਾਓ ਕੋਈ ਗੱਲ ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ ਅਸੀਂ ਹੁਣ ਨਹੀਂ ਆ ਰਹੇ ਕਹਿੰਦੇ ਨਹੀਂ ਮੈਂ ਆ ਜਾਓ ਤੁਸੀਂ ਮੈਂ ਤੁਹਾਡੇ ਮਗਰ ਬੋਲਾਂਗੀ ਠੀਕ ਹੈ ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ ਤੇ ਪਰੌਣਾ ਆਇਆ ਤੇ ਇੱਕ ਸਾਡਾ ਮੇਰਾ ਭਾਈ ਆਇਆ ਹੈ ਛੋਟਾ ਇਹਨਾਂ ਦੇ ਘਰੇ ਬੜੇ ਨੇ ਸਾਨੂੰ ਧੋਕੇ ਨਾਲ ਪਤਾ ਨਹੀਂ ਇਹਨਾਂ ਗੁੜੀਆਂ ਨੇ ਧੋਕੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈਏ ਕੋਈ ਦਬਕਾ ਕੇ ਤੇ ਸਾਨੂੰ ਘਰੇ ਬੁਲਾ ਕੇ ਤੋਂ ਨਾ ਹਮਲਾ ਕਰ ਤਾ ਕੁੱਟਮਾਰ ਕਰਦੀ ਜੀ ਉਹ ਖੋਵਿ ਕੀਤੀ। ਦੇਖੋ ਦੇਖੋ ਮੋਬਾਈਲ ਇੱਕ ਤਾਂ ਖੋਇਆ ਨੇ ਤੇ ਇੱਕ ਫਰਸ ਖੋ ਲਿਆ ਨੇ। ਪਰਸ ਤੇ ਡਾਕੂਮੈਂਟ ਸਾਰੇ ਉਹ ਕੱਢ ਲੈਣੇ ਚੀ। ਹੋਰ ਵੀ ਕਿਸੇ ਨਾਲ ਗੱਟਮਾਰ ਕੀਤੀ ਤਾਂ ਜਾਣ। ਹੋਰ ਇੱਕ ਭਣਜੇ ਨਾਲ ਹੋਈ ਹੈ ਗੱਟਮਾਰ ਭਣਜੇ ਨਾਲ ਆਇਆ ਸੀ। ਇੱਕ ਉਹਦੇ ਨਾਲ ਹੋਈ ਹੈ। ਬਾਕੀ ਉਹਦੇ ਸਰਟੀਫਿਕੇਟ ਨਹੀਂ ਵਜੀ। ਜਿਹੜੀ ਕੁੜੀ ਇਲਜ਼ਾਮ ਲਗਾ ਰਹੀ ਤੁਹਾਡੇ ਤੇ ਉਹ ਕੀ ਮਾਰਦੀ। ਉਹ ਦੇਖੋ ਜੀ ਉਹ ਕੁਛ ਨਹੀਂ ਉਹ ਤਾਂ ਬਸ ਉਹਨਾਂ ਦੇ ਕਹਿਣੇ ਤੇ ਚੱਲ ਰਹੀ ਹੈ ਦਬਾਤ ਤੇ। ਵਾਈ ਖੜੇ ਨੂੰ ਉਹ ਕੁੜੀ ਨੂੰ। ਉਹ ਦੁਬਾਰਾ ਹੈਨੇ ਅੱਸੀ ਕੋਈ ਇਹੋ ਜਿਹਾ ਕੋਈ ਕਰਿਆ ਨਹੀਂ। ਤੇ ਦੇਖੋ ਜੇ ਅਸੀਂ 1.5 ਲੱਖ ਰੁਪਏ ਦਾ ਸਮਾਨ ਦਿੱਤਾ ਜੀ ਤੇ ਕੋਈ ਗਲਤ ਵਸ ਥੋੜਾ ਦਿੱਤਾ ਹੈ ਬਿ 1.5 ਲੱਖ ਦਾ ਸਮਾਨ ਦਿੱਤਾ ਹੈ ਫਿਰ ਸਾਨੂੰ ਕਹਿੰਦੇ ਮੇਰੇ ਮਾਮੇ ਮੇਰਾ ਗਲਤ ਸੀ ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜਾ ਸੀ ਅਸੀਂ ਆਪ ਤੇ ਕੋਲੀ ਰੱਖ ਲਏ ਤੇ ਫਿਰ ਗਲਤ ਉਹ ਦਿੱਤਾ ਤੇ ਫਿਰ ਐਵੇਂ ਧਮਕਾ ਰਹੇ ਨੇ ਵੀ ਮੈਂ ਕੁੜੀ ਐ ਬਕਾਇਦੇ ਵੀ ਤੂੰ ਮੈਂ ਆ ਕਰਦੇ ਸੀ ਮਾਮੇ ਮੇਰੇ ਨਾਲ ਮੈਂ ਮੈਂ ਨਾ ਕੁੱਟਮਾਰ ਕਰਦੇ ਸੀ ਜੇ ਕੁੱਟਮਾਰ ਹੀ ਕਰ ਰਹੇ ਹੁੰਦੇ ਸੀ ਐਨਾ ਤੁਮ ਦਾਮ ਨਾਲ ਇੱਕ ਵਿਆਹ ਕੋ ਕਰਨਾ ਸਾਡੇ ਕੋ ਸਾਰੀ ਵੀਡੀਓ ਪਈਆਂ ਨੇ ਜਿਹੜਾ ਫਿਰ ਇਹਨੇ ਫੋਨ ਕਰਿਆ ਕਹਿੰਦੇ ਮੁੰਡਾ ਐ ਸਰ ਆ ਗਿਆ ਬਿਮਾਰੀ ਲੱਗੀ ਉਹ ਹੈ ਤੁਸੀਂ ਆ ਜਾਓ ਸਰ ਕੋਡੀਆਂ ਪਈਆਂ ਕੁੜੀ ਦੀਆ ਇਹ ਉਹ ਦੇਖੋ ਜੀ ਭਾਵੇਂ ਮੁੰਡੇ ਨੇ ਕੋਲ ਖੜਵਾ ਕੇ ਗੱਲ ਕਰਵਾਈ ਹੈ ਜਾਂ ਕਿਵੇਂ ਕਰਵਾਈ ਹੈ ਇਹ ਸਾਨੂੰ ਨਹੀਂ ਪਤਾ ਜੀ ਜਾਂਚ ਹੋਣੀ ਚਾਹੀਦੀ ਹੈ ਜੀ ਹਾਂ ਜੀ ਹੋਣੀ ਚਾਹੀਦੀ ਹੈ ਜੀ ਇਹ ਸਾਹਿਬ ਮਤਲਬ ਇਹਨਾਂ ਸਾਡੇ ਮੁੰਡੇ ਸੱਟ ਲਾ ਦੀ ਸਰ ਸਿਰ ਪਾੜ ਤਾਂ ਨੱਕ ਤੇ ਨੱਕ ਦੀ ਹੱਡੀ ਤੋੜਤੀ ਜੀ ਇਕਾ ਅਸੀਂ ਭਰੇ ਚੱਕ ਕੇ ਲਿਆਂਦਾ ਪੰਜ ਛੇ ਜਣੇ ਹੈਗੇ ਸੀ ਜੀ ਉਹ ਮੁੰਡਾ ਦੱਸ ਰਿਹਾ ਪਹਿਲੇ ਤਾਂ ਪਤਾ ਹੀ ਨਹੀਂ ਸੀ ਸਾਨੂੰ ਤਾਂ ਪਤਾ ਇਸ ਤੋਂ ਬਾਅਦ ਵਿੱਚ ਘਰੋਂ ਆਏ ਆ ਤੇ ਕੋਈ ਇਥੋਂ ਪਿੰਡ ਪਿੰਡ ਦਾ ਬੰਦਾ ਕੋਣ ਚੱਕ ਕੇ ਵਿਚਾਰਾ ਲੈ ਆਇਆ ਕੋਈ ਹਾਂਜੀ